ਪੜੀ ਪੜਿਆ ਪੜਿਆ ਪੜਿਆ, ਮੈਂ ਤੇਰੇ ਉੱਪਰ ਪਾਣੀ ਪਾ ਦੇਣਾ।
ਸੀਰਤ, ਪਾਪਾ ਕਿੱਥੇ ਆ?
ਪਾਪਾ।
ਓਏ, ਤੈਨੂੰ ਪਤਾ ਪਾਪਾ ਉਹ
ਪੈ ਗਿਆ ਸਾਰਾ।
ਸਾਰਾ ਪੈ ਗਿਆ। ਹੁਣ ਹੋਰ ਕਿੱਥੇ ਰਹਿ ਗਿਆ?
ਬਸ ਹੁਣ।
ਵਾਧੂ ਪਿਆ ਅਜੇ। ਅਜੇ ਪਾਣੀ ਬਹੁਤ ਲੱਗਣ ਵਾਲਾ ਪਿਆ ਵਾ।
ਪਾਣੀ ਆ ਤੁਹਾਡੇ ਉੱਪਰ ਪਾਣੀ।
ਨਹੀਂ, ਮੇਰੇ ਉੱਪਰ ਪਾ ਦੇ।
ਆ ਇੱਥੇ ਲੱਗਿਆ ਪਿਆ ਹੈ।
ਇੱਥੇ ਪਾ ਦੇ। ਹਾਂ।
ਇੱਥੇ।
ਨਾ, ਬਾਹਰ ਪਾਈ ਹੈ ਨਾ। ਇੱਥੇ ਕੀ, ਇੱਥੇ ਲੱਗਾ ਕੁਛ? ਵਿੱਚ ਪਾ।
ਇੱਥੇ।
ਹਾਂ।
ਆਲੂ ਪਤਾ।
ਨਾ ਪਾਉਂਦਾ ਵੇ ਗਿਆਨੀ। ਸੀਰਤ ਮੇਰੇ ਤੇ ਪਾਣੀ ਪਾਈ ਜਾਂਦੀ ਆ।
ਓਏ ਓਏ।
ਟਿੱਡ ਕੇ ਤੂੰ ਮੇਰੇ ਤੇ ਪਾਣੀ ਪਾਈ ਜਾਂਦੀ ਆ। ਨਾ, ਇਹ ਕੀ ਆ? ਓਏ, ਵਿੱਚ ਨਹੀਂ ਪਾਉਣਾ ਉਹਦੇ, ਗੰਦਾ ਹੋ ਜੂ। ਉਹ ਭਾਣੇ ਪਾਣੀ ਪਾਤਾ। ਤੂੰ ਵੀ ਪਾ, ਪਾ ਦੇ ਪਾਣੀ। ਪਾਣੀ ਪਾਓ, ਪਾ ਦੇ। ਪਾਣੇ ਪਾਣੀ ਪਾਇਆ ਨਾ। ਆ ਵੀ ਆ ਰਿਹਾ। ਹਾਂ, ਪਾਓ ਪਾਓ ਪਾਓ। ਆ ਫਿਰਦਾ ਵੀ ਗਿਆਨੀ। ਇਹ ਵਿੱਚ ਨਹੀਂ ਪੈਣਾ ਇਹਦੇ।
ਹੈ।
ਵਿੱਚ ਜਾਣਾ ਹੀ ਨਹੀਂ। ਉਹ ਤੋਂ ਵਿੱਚ ਡਿੱਗ ਪੈਗੀ ਇੱਧਰ। ਭਾ ਤੋਂ ਛੋਟਾ ਕੱਪ ਲੈ ਲਓ।
ਪਾਪਾ ਟੁੱਟਾ।
ਛੋਟਾ ਕੱਪ ਦੇ ਦੋ ਭਾ ਨੂੰ ਕਹਿ।
ਪਾ
ਮਾਰ ਕੁੱਤ। ਓਏ ਖੱਜ ਨੋਜੀ ਆ ਗਈ ਫੇਰ। ਤੀਤ ਦੀ ਨੋਜੀ ਬੜੀ ਆਉਂਦੀ ਆ। ਭਾ ਦਿੰਦਾ ਨਹੀਂ।
ਓਏ, ਕੱਪ ਥੱਲੇ ਚੜ ਗਿਆ।
ਕੱਢ ਉਹਨੂੰ। ਸੀਤ, ਸੀਤ ਨੂੰ ਦੋ ਕੱਪ। ਸੀਤ, ਪਾ ਦੋ ਕੱਪ ਲੋ। ਨਾ, ਬਾਹਰ ਪਾਈਏ ਨਾ ਗਿਆਨੀ।
ਕਿੱਥੇ?
ਵਿੱਚ ਪਾ ਹੋਵੇ। ਬੂਟੇ ਕਿੱਥੇ ਆ? ਆ ਲੱਗੇ ਗੇਂਦਾ ਹੋਵੇ, ਇਹਨਾਂ ਦੇ ਵਿੱਚ ਪਾ। ਤੂੰ ਬਾਹਰ ਇੱਥੇ ਪਾਈ ਜਾਂਦਾ।
ਇੱਥੇ।
ਉਹ ਵਿੱਚ ਗਾਂ ਤਾਂ ਹੋਰ ਜਾ। ਹੋ ਵਿੱਚ ਆ ਵੀ ਇੱਥੇ, ਇਹਦੇ ਵਿੱਚ ਪਾ।
ਇੱਥੇ।
ਹਾਂ, ਤੈਨੂੰ ਪਤਾ ਹੀ ਨਹੀਂ।
ਚੱਲ ਬਾਹਰ।
ਉਧਰ ਉਹ ਵੇਲਾ ਟਿੱਡੀ। ਸ਼ੀਤ, ਤੂੰ ਨਹੀਂ ਪਾਉਣਾ ਪਾਣੀ? ਤੁਸੀਂ
ਪਾਪਾ ਟੁੱਟਾ।
ਪੰਪ ਦਿੰਦਾ ਨਹੀਂਗਾ। ਭਾ ਨੂੰ ਕੁੱਟੋ ਫਿਰ। ਭਾ ਨੂੰ, ਭਾ ਨੂੰ ਕੁੱਟਣਾ, ਭਾ ਨੂੰ। ਇਹਨੂੰ, ਇਹਨੂੰ ਆ ਵਿਆ ਨਲੀ ਮਾਰਨ ਨੂੰ।
ਓਏ ਤੇ।
ਨਾ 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 ਨਾ। ਓਏ ਓਏ, ਪੈ ਗੰਦੇ ਕਰ ਲਏ ਸ਼ੀਤ ਨੇ ਸਾਰੇ।
ਅਸ਼ ਮਾਈ।
ਮਾਈ ਐ ਨਹੀਂ, ਮੈਂ ਜਦੋਂ ਘਰੇ ਚੱਲੇ ਨਾ, ਉਦੋਂ ਕਰਾਂਗੇ ਛਾਪ, ਠੀਕ ਆ?
ਉਹ ਮੈਂ
ਨਹੀਂ, ਉਹ ਗੰਦੇ ਕਰੀ ਜਾਂਦੇ ਬਲੂੰਗੜ ਗਏ ਸੀਗੇ ਸਾਰੇ। ਪੈਰ ਗੰਦੇ ਕਰ ਲਏ, ਵੇਖ ਲੈ ਤੂੰ।
ਘਰੇ ਜਾ ਕੇ ਘਰੇ ਜਾ ਕੇ ਛਿੱਤਰ ਮਾਰੇ ਆਪੇ ਇਹਨੇ ਦਵਾ ਦੋ ਪੈਰ ਗੰਦੇ।
ਇਹਦੇ ਨਾਲ ਹੀ ਕੁੱਟੂ ਤੈਨੂੰ ਮੈਂ। ਕੀ ਪੈਣੇ ਇਹਦੇ ਘਰੇ ਹੈਗੇ?
ਜ ਜ ਜਦੋਂ ਇਹਨੇ ਹੋਰ ਪੈਰ ਗੰਦੇ ਕਰ ਲਏ, ਛਿੱਤਰ ਵੇਖਿਓ ਏਦਾਂ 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 ਏਦਾਂ।
ਹਾਂ। ਕਿਹਦੇ ਕਿਹਦੇ ਤੋਂ ਪੈਣਗੇ ਇਹਦੇ?
ਇਹ ਦੇ।
ਕਿਹਦੇ ਤੋਂ ਪੈਣਗੇ?
ਮੰਮਾ ਤੋਂ।
ਸ਼ੀਤ, ਤੇਰੇ ਛਿੱਤਰ ਪੈਣੇ, ਭਾ ਕਹਿੰਦਾ।
ਨਾ
ਚਾਚਾ ਤੋਏ ਮਾਇਆ
ਹੱਥ ਧੋ ਲੈ। ਮਾਈਆ ਪਾ ਤੋ ਕੱਪ ਫੜੋ, ਪਾ ਨੂੰ ਕੇ ਕੱਪ ਦੇ ਮੈਨੂੰ। ਨ- ਵੇ- ਤੂੰ ਜਾਣ ਕੇ ਗੰਦੇ ਕਰਕੇ ਫੇਰ ਵਿੱਚ ਡੁਬੋਨੀ ਆ।
ਪਹਿਲੇ ਪਾਣੀ ਗੰਦਾ ਗੰਦਾ ਮਿੱਟੀ ਵਾਲਾ।
ਦੇਖੀ ਜਾਣ ਕੇ ਬੜੀ ਭੈੜੀ ਆ ਟੱਡਰ ਜੀ।
ਮਾਈ
ਮਾਈ ਹੁਣ ਸਾਫ਼ ਕਰ ਲੈ, ਹੁਣ ਫੇਰ ਲਵੇੜ ਲੂਗੀ। ਵੇ ਓ ਵੇ ਓ ਵੇ ਓ ਲੈ ਵੇਖ।
ਮੱਛਰ।
ਦੇਖ।
ਉਹ ਪਰੇ ਹੋਣਾ ਹੁਣ ਤੇ
ਮੂਸੇ ਵਾਲੇ ਬੱਸ ਕਰ, ਸਾਰਾ ਪਾਣੀ ਐਵੇਂ ਹੀ ਖਰਾਬ ਕਰੀ ਜਾਣਾ।
ਐਸੇ।
ਓ ਵੇ ਇੱਧਰ ਵੇਖ ਤੂੰ।
ਹੁਣ ਵੇਖਿਓ, ਹੁਣ ਮੈਂ ਨੋਨਾ।
ਨਾ ਉਧਰ ਵੇਖ ਤੂੰ, ਜਾਣ ਕੇ ਪਹਿਲਾਂ ਹੱਥ ਗੰਦੇ ਕਰ ਲੈਣੇ ਫਿਰ ਧੋ ਲੈਣੇ ਆ।
ਆ ਮਿੱਟੀ ਏਦਾਂ ਏਦਾਂ ਪਾਣੀ ਪਾ ਦੋ, ਗਿੱਲੇ ਗਿੱਲੇ ਹੱਥ ਕਰ ਲੂੰਗੀ।
ਨਾ ਆ ਵੇਖੀ ਇੱਧਰ, ਇਹਦੇ ਵੱਲ ਵੇਖੀ, ਵੇਖੀ ਚੱਲੀ, ਵੇਖੀ ਕੀ ਕਰਦੀ ਮਾਣੋ ਜੀ।
ਮਜ਼ੇ ਦਾ ਕਰ ਆ ਹੁਣ ਤੇ
ਓ ਵੇ ਓ ਓਏ ਓਏ ਚੱਕਤਾ ਚੱਕਤਾ ਹੀਗਾ ਓਏ, ਚੱਕਤਾ ਹੀ ਉਹਨੇ।
ਉੱਤੇ ਉੱਤੇ
ਓ ਓਏ ਤੂੰ ਗਿਆਨੀ ਉਹਦਾ ਮੂੰਹ ਲਬੇੜੀ ਜਾਂਦਾ।
ਓਏ ਤੁਹਾਡਾ ਵੀ ਨਹੀਂ।
ਨਾ ਮੈਂ ਵੇਲਾ ਪਰ ਮੈਂ ਕੁੱਟੂ ਵੀ ਸ਼ੀਤ ਦੀ। ਉਹ ਵੇਲਾ ਤੇਰੀ ਰੀਸ ਨਾਲ ਉਹਨੇ ਵੀ ਵਿੱਚ ਪੈਰ ਰੱਖ ਲਏ, ਭਲਾ ਦੀ ਮਾਣੋ ਵਿੱਚ ਡਿੱਗ ਪਈ।
ਹੁਣ ਮੈਂ ਹਾਂ, ਇਹਨੂੰ ਵਿੱਚ ਹੀ ਦੇਖ ਲੂ।
ਤੇਰੀ ਰੀਸ ਨਾਲ ਤੂੰ ਉਹਨੂੰ ਪੁੱਠੇ ਕੰਮ ਸਿਖਾਉਣਾ ਵਾ, ਇੱਕ ਹੈ ਨਿੱਕੀ ਜੀ ਆ।
ਹੁਣ
ਓਏ ਸੀਤੀ ਸੀਤ ਮਜ਼ਾ ਆਉਂਦਾ, ਕਿੰਨਾ ਕੁ ਮਜ਼ਾ ਆਉਂਦਾ?
ਚੱਲ ਫਿਰ ਮੈਂ ਵੀ ਕਰ ਲੈਣਾ, ਮਜ਼ਾ ਆਉਂਦਾ।
ਵਾਧੂ ਸਾਰਾ ਸ਼ੀਤ ਨੂੰ ਨਜ਼ਾਰਾ ਆਉਂਦਾ ਹਨਾ। ਓ ਵੇ ਓ ਵੇ ਲੈ ਹੁਣ ਗਿਆਨੀ ਤੂੰ ਵੀ ਆ ਜਾ, ਤੇਰੀ ਰੀਸ ਨਾਲ ਉਹਨੇ ਵੀ ਵਿੱਚ ਰੱਖ ਲਏ ਪੈਰ ਤੇ ਤੂੰ ਉਹਨੂੰ ਵਿੱਚ ਸੱਟ ਦੇਗਾ।
ਹੁਣ ਇੱਧਰ ਪਾ ਲੈਂਦੇ ਆ। ਚਲੋ ਪੱਦ ਵਾਲਿਆਂ ਨੂੰ ਇਹਨੇ ਆਪੇ ਵਿੱਚ ਇਹਨੇ ਇਹਨੇ ਆਪੇ ਦੇ ਵਿੱਚ ਡਿੱਗ ਜਾਣਾ।
ਉਹ ਸ਼ੀਤ ਮਗਰ ਹੋ ਜੋ
ਪਿੱਛੇ ਉਹਦਾ ਮੈਂ ਜਿੱਦਾਂ ਮੈਂ ਹੋਇਆ ਪਿੱਛੇ
ਗਿਆਨੀ, ਫੜ ਕੇ ਮਗਰ ਕਰ ਉਹਨੂੰ, ਉਹਨੇ ਵਿੱਚ ਡਿੱਗ ਪੈਣਾ। ਹਾਂ ਓਏ ਓਏ ਜਮਾ ਕਿਨਾਰੇ ਤੇ ਆਈ ਪਈ ਇਹ ਟੱਡੀ ਜੀ। ਚੱਕ ਲੈ ਇਹਨੂੰ, ਖੜੀ ਕਰ ਲੈ, ਖੜੇ ਕਰ ਲੈ, ਉਹ ਪੈਰ ਉਹਦੇ ਵਿੱਚ ਡੁਬੋ ਦੇ ਇਹਦੇ।
ਖੜੇ ਹੋ ਜਾ।
ਗਿਆਨੀ ਉਹਨੇ ਵਿੱਚ ਡਿੱਗ ਪੈਣਾ,
ਨਹੀਂ ਡਿੱਗੂਗੀ ਹੁਣ ਉਹ।
ਤੂੰ ਸੱਟ ਕੇ ਹਟੇਗਾ ਨਹੀਂ ਹਟਦਾ। ਓਏ ਹੱਥ ਨਹੀਂ ਉਹਨੇ ਫਿਰ ਹੱਥ ਵਿੱਚ ਪਾਉਂਦੀ, ਹੱਥ ਉਹਦੇ ਡਿੱਗ ਪੈਣੇ ਆ। ਹੱਥ ਉਹਦੇ ਉੱਥੋਂ ਧਵਾ ਗਿਆ ਨਹੀਂ ਗਿਆਨੀ, ਉਹਨੇ ਵਿੱਚ ਡਿੱਗ ਪੈਣਾ।
ਆ ਵੀ ਆ ਵੀ ਹੱਥ
ਉਹਨੂੰ ਬਾ- ਬਾਹਰ ਕੱਢ।
ਰੁਕ
ਆਇਆ ਸੀ ਤਾਂ ਉੱਥੋਂ ਹੱਥ ਧੋਈਏ ਬਾਹਰ, ਪਹਿਲਾਂ ਉਹਨੂੰ ਬਾਹਰ ਖੜੀ ਕਰ ਉਹਨੂੰ।
ਆ ਵੀ ਆ ਵੀ ਇੱਥੋਂ ਪਾਉਣਾ ਵਾ।
ਗਿਆਨੀ ਤੂੰ ਵਿੱਚ ਸੱਟ ਦੇਣਾ। ਓਏ ਉਹਦੇ ਕੱਪੜੇ ਲਬੇੜੀ ਜਾਂਦਾ। ਓ ਵੇ ਉਹ ਫੇਰ ਲਿਬੜ ਜਾਣੇ ਉਹਦੇ ਹੱਥ ਤਾਂ। ਚੱਲ ਉਹਨੂੰ ਖੜਾ ਕਰ ਹੁਣ।
ਹੋ ਜਾ ਖੜਾ ਹੁਣ।
ਹਾਂ ਨਹੀਂ ਮਜ਼ਾ ਆਉਂਦਾ ਉਹਨੂੰ, ਤੂੰ ਪੁੱਠੀ ਆਦਤ ਪਾਤੀ, ਹੁਣ ਉਹਨੇ ਇੱਥੋਂ ਹਿੱਲਣਾ ਨਹੀਂ।
ਆਪਾਂ ਚੱਲ ਜਾਂਦੇ ਆ ਪਾਣੀ ਪਾ ਕੇ ਚੱਕਰ।
ਹੈਂ ਸੀਤ ਪਾਣੀ ਪਾਓ।
ਓਏ ਇੱਧਰ ਜ਼ਿਆਦਾ ਪਾਣੀ ਹੋ ਗਿਆ, ਗੰਦਾ ਗੰਦਾ ਹੋ ਗਿਆ ਪਾਣੀ।
ਗੰਦਾ ਹੋ ਗਿਆ ਨਾ ਪਾਣੀ ਸ਼ੀਤ ਹੋਵੇ, ਪਾਣੀ ਵੇ ਕਿੱਡਾ ਗੰਦਾ ਹੋ ਗਿਆ। ਆ ਜਾਓ ਆਪਾਂ ਉਹ ਟੈਂਕੀ 'ਚ, ਟੈਂਕੀ ਦੇ ਵਿੱਚ ਬਣਾ। ਚਲ ਆਇਓ, ਖੜੇ ਹੋਵੋ। ਚਲੋ ਚਲੋ ਚਲੋ, ਤੂੰ ਕੱਪੜੇ ਲਵੇੜੀ ਇਹਨਾਂ ਦੇ। ਚਲੋ ਚਲੋ ਚਲੋ, ਉਹ ਸਾਰੇ ਕੱਪੜੇ ਲਿਬੜ ਗਏ ਸ਼ੀਰਤ ਦੇ।
ਹੋਰ ਹੋ ਗਿਆ ਗੰਦਾ।
ਤੂੰ ਗੰਦਾ ਕਰੀ ਚੱਲ ਪਾਣੀ ਨੂੰ, ਤੈਨੂੰ ਮਿਲਦਾ ਕੀ ਹੈ ਗੰਦਾ ਕਰਕੇ? ਹੈਂ? ਨਹੀਂ ਕੀ ਮਿਲਦਾ? ਸਾਰਾ ਵੇ ਪਾਣੀ ਕੀ ਕਰਤਾ।
ਹੋਰ।
ਤੈਨੂੰ ਕਹੀ ਪਾਣੀ, ਉਹ ਵੇਲਾ ਫੇਰ ਆ ਗਈ ਉਹ। ਚੱਲ ਉਹਨੂੰ ਕਿ ਉਹ ਵੇ ਉਹ ਵਿੱਚ, ਉਹਨੇ ਵਿੱਚ ਡਿੱਗ ਪੈਣਾ, ਤੂੰ ਸੱਟ ਦੇਣਾ ਉਹਨੂੰ ਵਿੱਚ। ਉਹ ਉੱਥੇ ਲੈ ਕੇ ਜਾ ਉਹ ਟੈਂਕੀ ਕੋਲੇ। ਆਵੇ ਆ ਪਾਣੀ ਪਿਆ ਆਵੇ ਸੀਰਤ, ਆਵੇ ਪਾਣੀ। ਹੂੰ, ਆਵੇ ਇੱਧਰ ਵੀ ਆ।
ਚੱਲ ਫਿਰ ਆਲੇ ਪਾਣੀ ਨੂੰ, ਫਿਰ ਆਲੇ ਪਾਣੀ ਨੂੰ ਵੀ।
ਪਰੇ ਆ, ਤੇਰਾ ਮੂੰਹ ਸਾਫ਼ ਕਰੀਏ। ਟੱਡ ਗਏ ਜੀਗੇ, ਕਿੰਨੇ ਵਾਰੀ ਤੇਰਾ ਮੂੰਹ ਸਾਫ਼ ਕਰਤਾ ਮੈਂ। ਢਿੱਡੜ ਜੀ। ਭਾ ਕਿੱਥੇ ਗਿਆ? ਭਾ ਘਰੇ ਚਲ ਗਿਆ।
ਆਏ ਆਏ ਆਏ।
ਭਾ ਕਿੱਥੇ ਆ? ਕਿੱਥੇ ਆ? ਉਹ ਜੀ।